ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ ਤੇ ਜੇ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜੇ ਚੈਨਲ ਤੇ ਤੁਸੀਂ ਨਵੇਂ ਹੋ, ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੋ, ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਤੱਕ ਪਹੁੰਚ ਸਕੇ। ਸ਼ੇਅਰ ਜ਼ਰੂਰ ਕਰਿਆ ਕਰੋ ਜੇ ਚੰਗੀ ਲੱਗਦੀ ਹੁੰਦੀ ਹੈ, ਤਾਂ ਕਿ ਹੋਰ ਕੋਈ ਬੰਦਾ ਵੀ ਇਸ ਵੀਡੀਓ ਦਾ ਬੈਨੀਫਿਟ ਲੈ ਸਕੇ, ਫਾਇਦਾ ਲੈ ਸਕੇ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਤੁਹਾਡੀ ਲਾਈਫ, ਚਾਹੇ ਮੇਰੀ ਹੈ ਚਾਹੇ ਤੁਸੀਂ ਹੋ ਨਾ, ਇਸ ਨੂੰ ਆਨੰਦਮਈ ਬਣਾਉਣ ਲਈ, ਖੁਸ਼ੀਆਂ ਖੁਸ਼ੀਆਂ ਭਰਿਆ ਬਣਾਉਣ ਲਈ ਆਪਣੀ ਜ਼ਿੰਦਗੀ ਨੂੰ ਕਿਹੜੀਆਂ ਚੀਜ਼ਾਂ ਤੇ ਗੌਰ ਕਰਨ ਦੀ ਜ਼ਰੂਰਤ ਹੈ। ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ, ਜੇ ਆਪਾਂ ਉਹਨਾਂ ਤੇ ਪਕੜ ਬਣਾ ਲਈ ਆਪਣੀ, ਹਨਾ, ਤਾਂ ਆਪਾਂ ਵਧੀਆ ਲਾਈਫ ਜੀ ਸਕਦੇ ਹਾਂ, ਹਨਾ। ਸਭ ਤੋਂ ਪਹਿਲੇ ਨੰਬਰ ਤੇ ਗੱਲ ਕਰੂੰਗਾ ਕਿ ਤੁਹਾਡੀ ਲਾਈਫ ਦੇ ਵਿੱਚ, ਹਨਾ, ਜਿਹੜੀਆਂ ਛੋਟੀਆਂ ਛੋਟੀਆਂ ਅਚੀਵਮੈਂਟਸ ਹੁੰਦੀਆਂ ਨੇ, ਹਨਾ, ਚਾਹੇ ਕੋਈ ਵੀ ਹੈ, ਚਾਹੇ ਤੁਸੀਂ ਕੋਈ ਚੀਜ਼ ਨਵੀਂ ਬਾਏ ਕੀਤੀ ਆ, ਹਨਾ, ਜਾਂ ਤੁਹਾਡਾ ਕੋਈ ਰਿਜ਼ਲਟ ਆਇਆ ਵਾ, ਜਿਹੜੀਆਂ ਛੋਟੀਆਂ ਛੋਟੀਆਂ ਵੀ ਖੁਸ਼ੀਆਂ ਹੁੰਦੀਆਂ ਨਾ, ਕਈ ਵਾਰ ਆਪਾਂ ਇਹ ਸੋਚ ਲੈਂਦੇ ਹਾਂ ਨਹੀਂ ਯਾਰ, ਆਹ ਵੱਡੀ ਉਪਲਬਧੀ ਹਾਸਲ ਕਰਾਂਗੇ ਆਪਾਂ, ਫੇਰ ਇਹਨੂੰ ਸੈਲੀਬ੍ਰੇਟ ਕਰਾਂਗੇ, ਇਹਨੂੰ ਮਨਾਵਾਂਗੇ, ਇੱਦਾਂ ਕਰਾਂਗੇ। ਨਹੀਂ, ਛੋਟੀਆਂ ਛੋਟੀਆਂ ਖੁਸ਼ੀਆਂ ਨੂੰ ਵੀ ਚਾਹੇ ਛੋਟੇ ਜਿਹੇ ਤਰੀਕੇ ਨਾਲ ਸੈਲੀਬ੍ਰੇਟ ਕਰ ਲਿਆ ਕਰੋ, ਘਰ ਵਿੱਚ ਕਰ ਲਿਆ ਕਰੋ। ਜ਼ਰੂਰੀ ਨਹੀਂ ਵੀ ਆਪਾਂ ਬਹੁਤ ਪੈਸਾ ਲਾ ਕੇ ਕੋਈ ਚੀਜ਼ ਸੈਲੀਬ੍ਰੇਟ ਕਰਨੀ ਆ, ਨਹੀਂ। ਛੋਟੀਆਂ ਛੋਟੀਆਂ ਖੁਸ਼ੀਆਂ ਨੂੰ, ਜਿਹੜੇ ਛੋਟੇ ਛੋਟੇ ਮੂਮੈਂਟ ਹੁੰਦੇ ਆ ਤੁਹਾਡੀ ਲਾਈਫ ਦੇ ਵਿੱਚ ਵਧੀਆ, ਹਨਾ, ਉਹਨਾਂ ਨੂੰ ਜ਼ਰੂਰ ਇੰਜੋਏ ਕਰਿਆ ਕਰੋ, ਉਹਨਾਂ ਨੂੰ ਸੈਲੀਬ੍ਰੇਟ ਕਰਿਆ ਕਰੋ, ਘਰ ਦੇ ਵਿੱਚ ਹੀ ਚਾਹੇ ਕਰ ਲਿਆ ਕਰੋ, ਠੀਕ ਹੈ ਜੀ। ਇੱਕ ਇਹ ਚੀਜ਼ ਬਹੁਤ ਜ਼ਰੂਰੀ ਆ। ਨੰਬਰ 2 ਤੇ ਮੈਂ ਗੱਲ ਕਰੂੰਗਾ ਕਿ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਿਆ ਕਰੋ ਵੀ ਜਿਹੜੇ ਦੂਸਰੇ ਬੰਦੇ ਤੁਹਾਡੇ ਤੇ ਕਮੈਂਟ ਪਾਸ ਕਰਦੇ ਆ, ਤੁਹਾਡੇ ਕੰਮ ਨੂੰ ਲੈ ਕੇ ਜਾਂ ਤੁਹਾਡੇ ਕਿਸੇ ਵੀ ਚੀਜ਼ ਨੂੰ ਲੈ ਕੇ, ਹਨਾ, ਉਹਨਾਂ ਚੀਜ਼ਾਂ ਨੂੰ ਆਪਣੇ ਮਾਈਂਡ ਤੇ ਹਾਵੀ ਹੋਣਾ ਛੱਡ ਦਿਓ, ਆਪਣੇ ਦਿਲ ਤੇ ਲਾਉਣਾ ਛੱਡ ਦਿਓ। ਉਹਨਾਂ ਚੀਜ਼ਾਂ ਨੂੰ ਆਪਣੇ ਮਾਈਂਡ ਦੇ ਉੱਤੇ ਹਾਵੀ ਨਾ ਹੋਣ ਦਿਓ, ਕਿਉਂਕਿ ਜੇ ਤੁਸੀਂ ਉਹਨਾਂ ਚੀਜ਼ਾਂ ਨੂੰ ਆਪਣੇ ਮਾਈਂਡ ਦੇ ਉੱਤੇ ਹਾਵੀ ਹੋਣ ਦੋਗੇ ਤਾਂ ਤੁਸੀਂ ਟੈਨਸ਼ਨ ਵਿੱਚ ਰਹੋਗੇ, ਤੁਸੀਂ ਸੋਚਦੇ ਰਹੋਗੇ ਯਾਰ ਉਹ ਬੰਦਾ ਮੇਰੇ ਬਾਰੇ ਕੀ ਸੋਚਦਾ। ਉਹ ਚੀਜ਼ਾਂ ਨੂੰ ਇਗਨੋਰ ਕਰਕੇ ਆਪਣੀ ਲਾਈਫ ਨੂੰ ਇੰਜੋਏ ਕਰਿਆ ਕਰੋ, ਕਿਉਂਕਿ ਲੋਕਾਂ ਦਾ ਕੰਮ ਆ ਕਹਿਣਾ, ਉਹਨਾਂ ਨੇ ਕਹੀ ਜਾਣਾ, ਉਹਨਾਂ ਨੇ ਹਟਣਾ ਨਹੀਂ, ਜਿਨ੍ਹਾਂ ਦੀ ਆਦਤ ਹੁੰਦੀ ਹੈ, ਠੀਕ ਹੈ ਜੀ। ਇਸ ਲਈ ਲੋਕਾਂ ਦੀਆਂ ਗੱਲਾਂ ਨੂੰ ਇਗਨੋਰ ਕਰਿਆ ਕਰੋ ਤੇ ਇੰਜੋਏ ਕਰਿਆ ਕਰੋ ਲਾਈਫ 'ਚ। ਤੀਜੇ ਨੰਬਰ ਤੇ ਮੈਂ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰੂੰਗਾ ਵੀ ਖੁਸ਼ਹਾਲ ਜੀਵਨ ਲਈ, ਵਧੀਆ ਸੁਖੀ ਜੀਵਨ ਲਈ ਆਪਾਂ ਨੂੰ, ਜਿੱਦਾਂ ਆਪਾਂ ਇੱਕ ਫੈਮਿਲੀ 'ਚ ਬੈਠੇ ਹੁੰਦੇ ਹਾਂ ਨਾ, ਜਿਸ ਤਰ੍ਹਾਂ ਅੱਜ ਕੱਲ੍ਹ ਲਗਭਗ ਸਾਰੇ ਬੰਦੇ ਕੰਮਾਂ ਕਾਰਾਂ 'ਚ ਬਹੁਤ ਬਿਜ਼ੀ ਹੁੰਦੇ ਨੇ, ਹਨਾ, ਫੈਮਿਲੀ ਨੂੰ ਘੱਟ ਟਾਈਮ ਦਿੱਤਾ ਜਾਂਦਾ। ਕੋਸ਼ਿਸ਼ ਕਰਿਆ ਕਰੋ ਵੀ ਜਿਸ ਦਿਨ ਛੁੱਟੀ ਹੁੰਦੀ ਆ, ਫੈਮਿਲੀ ਨਾਲ ਕੁਛ ਕੁ ਪਲ ਸਪੈਂਡ ਕਰਿਆ ਕਰੋ, ਆਪਣੇ ਦਿਲ ਦੀਆਂ ਗੱਲਾਂ ਕਰਿਆ ਕਰੋ, ਆਪਣੇ ਬਿਜ਼ਨਸ ਨਾਲ ਰਿਲੇਟਡ ਜਿਹੜੀਆਂ ਗੱਲਾਂ ਉਹ ਵੀ ਸ਼ੇਅਰ ਕਰ ਸਕਦੇ ਆ, ਹਨਾ। ਤੇ ਬੱਚਿਆਂ ਨੂੰ ਪੁੱਛਿਆ ਕਰੋ ਵੀ ਹਾਂ ਵੀ ਤੇਰੀ ਪੜ੍ਹਾਈ ਕਿੱਦਾਂ ਚੱਲਦੀ ਹੈ ਜਾਂ ਕੁਛ ਵੀ ਆ। ਕਈ ਵਾਰ ਆਪਾਂ ਨਾ ਇੰਨੇ ਬਿਜ਼ੀ ਹੋ ਜਾਂਦੇ ਹਾਂ ਆਪਾਂ ਕੰਮਾਂ ਕਾਰਾਂ 'ਚ, ਆਪਾਂ ਬੱਚਿਆਂ ਨੂੰ ਟਾਈਮ ਨਹੀਂ ਦੇ ਪਾਉਂਦੇ ਆਪਣੇ, ਹਨਾ, ਜਾਂ ਲਾਈਫ ਪਾਰਟਨਰ ਨੂੰ ਟਾਈਮ ਨਹੀਂ ਦੇ ਸਕਦੇ, ਹਨਾ। ਪਰਿਵਾਰ ਨਾਲ ਵੀ ਟਾਈਮ ਸਪੈਂਡ ਜ਼ਰੂਰ ਕਰਿਆ ਕਰੋ, ਚਾਹੇ ਛੁੱਟੀ ਵਾਲੇ ਦਿਨ ਜਿੱਦਾਂ ਹੁੰਦਾ, ਚਾਹੇ 2 ਘੰਟੇ 4 ਘੰਟੇ, ਜਿੰਨਾ ਵੀ ਤੁਸੀਂ ਕਰ ਸਕਦੇ ਹੋ ਉਹ ਜ਼ਰੂਰ ਕਰਿਆ ਕਰੋ। ਤੇ ਚੌਥੇ ਨੰਬਰ ਤੇ ਇੱਕ ਮੈਂ ਗੱਲ ਕਹੂੰਗਾ, ਇਹ ਬਹੁਤ ਜ਼ਰੂਰੀ ਆ ਨਾ ਅੱਜ ਦੇ ਸਮੇਂ ਵਿੱਚ। ਚਲੋ ਮਹਿੰਗਾਈ ਦਾ ਦੌਰ ਆ, ਹਨਾ, ਹਰੇਕ ਚੀਜ਼ ਮਹਿੰਗੀ ਹੋ ਜਾਂਦੀ ਆ, ਪਰ ਕੋਸ਼ਿਸ਼ ਕਰਿਆ ਕਰੋ ਤੁਸੀਂ ਜੋ ਵੀ ਕਮਾਉਂਦੇ ਹੋ, ਹਨਾ, ਤੁਹਾਡੀ ਜੋ ਵੀ ਇਨਕਮ ਸੋਰਸ ਨੇ, ਹਨਾ, ਉਹਦੇ ਵਿੱਚ ਕੁਛ ਨਾ ਕੁਛ ਸੇਵਿੰਗ ਜ਼ਰੂਰ ਕਰਿਆ ਕਰੋ ਤਾਂ ਕਿ ਆਉਣ ਵਾਲੇ ਟਾਈਮ ਵਿੱਚ ਉਹ ਚੀਜ਼ ਕੰਮ ਆ ਸਕੇ। ਸੋ ਦੋਸਤੋ, ਇਹ ਚਾਰ ਚੀਜ਼ਾਂ ਨੇ, ਜੇ ਤੁਸੀਂ ਇਹਨਾਂ ਤੇ ਪਕੜ ਬਣਾ ਲਓਗੇ, ਇਹਨਾਂ ਤੇ, ਹਨਾ, ਗੌਰ ਕਰੋਗੇ ਤਾਂ ਤੁਹਾਡੀ ਲਾਈਫ ਬਹੁਤ ਵਧੀਆ, ਖੁਸ਼ਹਾਲ, ਸੁਖੀ ਰਹੂਗੀ। ਸੋ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।